ਪਹਿਲੀਆਂ ਤਿੰਨ ਕਬੱਡੀਆਂ ਗਿਆਰਾਂ ਸੌ ਦੀਆਂ।
ਇਹ ਹੈ
ਮੇਜਰ ਰਾਏ ਬੈਂਦ ਭੱਦਲਵਾੜ ਵਾਲਾ ਕਹਿੰਦਾ ਵੀ ਇਹਦੀਆਂ ਤਿੰਨ ਰੇਡਾਂ ਗਿਆਰਾਂ ਸੌ ਦੀਆਂ ਪੈਣਗੀਆਂ। ਭਾਈ ਦੇਖੀ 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 ਦੇਖੀ।
ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ। ਦੇਖੀ ਵੀ ਬਾਬਾ ਨਾਨਕ,
ਡਾਕਟਰ ਸਾਹਿਬ ਦੇਖਿਓ,
ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਕਿਸੇ ਵੀ ਖਿਡਾਰੀ ਦੇ ਸੱਟ ਨਾ ਲੱਗੇ, ਹੱਸਦੇ ਵਸਦੇ ਰਹਿਣ ਕਬੱਡੀ ਦੇ ਖਿਡਾਰੀ ਮੌਲਾ। ਗਰਮੀ ਸਰਦੀ ਦੇ ਕੈਂਪਾਂ ਵਿੱਚ ਬੜੀ ਲਾਉਂਦੇ ਨੇ ਤਿਆਰੀ ਮੌਲਾ। ਅਮਰਗੜ੍ਹ ਦੇ ਦੀਪੂ ਦੀ ਅਰਦਾਸ ਤੇਰੇ ਚਰਨਾਂ ਵਿੱਚ, ਵਜੇ ਸੱਟ ਨਾ ਕਦੇ ਕਿਸੇ ਖਿਡਾਰੀ ਦੇ, ਐਸੀ ਕਰਦੇ ਇਹਨਾਂ ਤੇ ਮਿਹਰ ਤੂੰ ਨਿਆਰੀ ਮੌਲਾ। ਦਰਸ਼ਕ ਵੀਰੋ, ਆਪੋ ਆਪਣੇ ਮਨਾਂ ਦੇ ਵਿੱਚ ਅਰਦਾਸ ਕਰੋ।
ਬੇਨਤੀ ਹੈ ਜਿਹਨਾਂ ਦਾ ਕੰਮ ਨਹੀਂ ਭਰਾ ਬਣ ਕੇ ਉੱਪਰ ਹੋਏ ਯਾਰ, ਇਕੱਠ ਨਾ ਮਾਰੋ ਗਰਾਊਂਡ 'ਚ, ਇਕੱਠ ਨਾ ਮਾਰੋ ਗਰਾਊਂਡ 'ਚ।
ਬਾਪੂ ਜਸਕਰਨ ਸ਼ਾਹ ਜੀ ਮਿਹਰ ਕਰਿਓ ਸਾਡੇ ਦੀਪ ਦੇ ਉੱਪਰ। ਬਾਬਾ ਨਾਨਕ ਮਿਹਰ ਕਰੇ, ਬਾਬਾ ਨਾਨਕ ਮਿਹਰ ਕਰੇ।
ਬਹੁਤ ਇੱਕ ਵਾਰੀ ਦੀਪ ਨੂੰ ਤਾੜੀਆਂ ਮਾਰ ਕੇ ਹੌਸਲਾ ਦੇ ਦਈਏ ਸਾਰੀ ਸੰਗਤ ਆਪਾਂ। ਬਹੁਤ ਵੱਡਾ ਧੰਨਵਾਦ ਹੈ। ਲੈ ਵੀ ਮੇਜਰਾ ਗਿਆਰਾਂ ਸੌ ਰੁਪਏ ਜਾਫੀ ਦੇ ਲਈ ਪੁੱਜਦਾ ਕਰਦੀ। ਮੇਜਰ ਰਾਏ ਭੱਦਲਵੱਡ ਵਾਲਾ ਬੈ ਸਾਡਾ ਗਿਆਰਾਂ ਸੌ ਰੁਪਇਆ ਸਹਿਣੇ ਵਾਲੇ ਜਾਫੀ ਨੇ ਪਹਿਲਾ ਜੱਫਾ ਲਾਤਾ ਹੈ। ਬਹੁਤ ਵੱਡਾ ਧੰਨਵਾਦ, ਉਹ ਦੇਤਾ ਗਿਆਰਾਂ ਸੌ। ਕਹਿੰਦਾ ਵੀ ਆ ਚੱਕ ਕੇ ਗੱਭਰੂ ਹੈ, ਗਿਆਰਾਂ ਸੌ ਦਾ ਜੱਫਾ ਦੀਪ ਦਬਰਜੀ ਨੂੰ ਪਹਿਲਾਂ ਲੱਗ ਗਿਆ। ਖੇਡ ਮੈਦਾਨ ਦੇ ਵਿੱਚ ਮੈਚ ਚੋਟੀ ਦਾ ਦੀਪ ਠੀਕ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਮਿਹਰ ਹੈ।
ਉਧਰ
ਅਰਦਾਸ ਕਰਿਓ ਸਾਰੇ।
ਤੇ ਬੋਲ ਰੁੜਕੇ ਵਾਲੇ ਕਾਲੇ ਦੇ।
ਅਗਲੇ ਮੈਚ ਦੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਆ ਜਾਣ, ਗਰਾਊਂਡ ਕਲੀਅਰ ਰੱਖਣਾ ਆਪਾਂ। ਆਓ ਸਾਹਮਣੇ ਕਬੱਡੀ ਪੈ ਗਈ ਹੈ, ਘਾਂਗੇ ਵਾਲਾ ਗੁਰਵਿੰਦਰ ਹੈ ਇੱਕ ਕੰਨੀ ਤੇ ਕਹਿੰਦੇ ਗੁਰਦਾਸਪੁਰੀਆ ਔਲਖਾਂ ਵਾਲਾ ਛੰਨਾ ਵਾਲੇ ਭੂਰੀ ਦਾ ਯਾਰ ਲੱਗਿਆ ਹੋਇਆ ਹੈ। ਆ ਕਹਿੰਦੇ ਗੁਰਦਾਸਪੁਰੀਆ ਔਲਖ ਪਿੰਡ ਵਾਲਾ ਅੰਮ੍ਰਿਤ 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 ਔਲਖਾਂ ਵਾਲਾ ਅੰਮ੍ਰਿਤ। ਆਓ ਵੱਧ ਕੇ ਪਿਆਰ ਦੇ
ਆਓ ਵੇਖੀ ਵੇਖੀ ਵੀ ਨੌਜਵਾਨਾਂ।
ਸਾਂਭੀ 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 ਪਿਆਰ ਦੇ ਨਾਲ ਖੇਡ ਪਿਆਰਾਂ ਦੀ।
ਵਾਹਿਗੁਰੂ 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 ਵਾਹਿਗੁਰੂ।
ਕੋਈ ਗੱਲ ਨਹੀਂ, ਨਾ ਤੇ ਜਾਫੀ ਦਾ ਕਸੂਰ ਹੈ, ਖੇਡ ਕਬੱਡੀ ਹੀ ਇਦਾਂ ਦੀ ਹੈ ਮੇਰੇ ਵੀਰ। ਹਾਂ, ਜਾਫੀ ਦਾ ਕੋਈ ਕਸੂਰ ਨਹੀਂ, ਉਹ ਤੇ ਸਟਰਗਲ ਕਰ ਰਿਹਾ ਹੈ।
ਲੈ ਵੀ ਕਾਲੇ ਸ਼ਕਰਪੁਰ ਤੇ ਜਗਰਾਉਂ ਮੰਡੀ ਨਾਨਕਸਰ, ਛੱਤਰ ਹਰਿਆਣਾ ਤੇ ਭੈਣੀ ਫੱਤਾ, ਅੰਨਦਾਣਾ ਤੇ ਬਾਂਦਰ ਜਟਾਣਾ, ਇਹ ਟੀਮਾਂ ਨੂੰ ਬੇਨਤੀ ਹੈ। ਉਸ ਤੋਂ ਅੱਗੇ ਪੈਂਹਠ ਦੇ ਸੈਮੀਫਾਈਨਲ ਮੈਚ ਕੈਰੇ ਤੇ ਧੂਰੀ, ਕੁਰੜ ਛਾਪਾ ਤੇ ਭੌਕਰੀ ਹਰਿਆਣਾ।
ਬੇਨਤੀ ਹੈ ਗੱਡੀ ਸਟਾਰਟ ਕਰ ਲਓ ਜੀ, ਬੇਨਤੀ ਹੈ ਗੱਡੀ ਗੱਡੀ ਹੈ ਕਿਸੇ ਵੀਰ ਦੀ ਤੇ ਕਰਿਓ ਸਟਾਰਟ ਭਰਾ ਵੜ ਕੇ।
ਬਾਬਾ ਨਾਨਕ ਮਿਹਰ ਕਰੇ, ਅਰਦਾਸ ਦੁਆ ਬੇਨਤੀ ਕਰੀਏ। ਹੇ ਸੱਚੇ ਪਾਤਸ਼ਾਹ, ਦੋ ਪਲੇਅਰਾਂ ਦੇ ਸੱਟ ਲੱਗੀ ਹੈ। ਦਰਸ਼ਕ ਵੀਰੋ ਇੱਕ ਮਿੰਟ ਕਾਲੇ, ਇੱਕ ਮਿੰਟ ਬਾਈ, ਸਾਰੀ ਸੰਗਤ ਦੇ ਚਰਨਾਂ ਵਿੱਚ ਮੇਰੀ ਬੇਨਤੀ ਹੈ, ਆਪੋ ਆਪਣੇ ਪੀਰੋ ਮੁਰਸ਼ਿਦ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਇੱਕ ਅਰਦਾਸ ਕਰੋ, ਜਿਹੜੀਆਂ ਟੀਮਾਂ ਖੇਡਣ ਵਾਸਤੇ ਆਈਆਂ ਸਾਰੇ ਹੱਸਦੇ ਖੇਡਦੇ ਜਾਣ।
ਉਹ ਪਤਾ ਕੀ ਹੈ,
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਪਤਾ ਕੀ ਹੈ ਦੀਪੂ?
ਇੱਕ ਇੱਕ ਮਿੰਟ ਜੀ, ਇੱਕ ਚੜ੍ਹਦੀ ਕਲਾ ਦਾ ਜਕਾਰਾ ਲਾਓ ਸਾਰੀ ਸੰਗਤ ਵੀ ਜਿੰਨੇ ਨੌਜਵਾਨ ਇੱਥੇ ਖੇਡਣ ਆਏ ਐ ਸਾਰੇ ਹੱਸਦੇ ਵਸਦੇ ਘਰਾਂ ਨੂੰ ਜਾਣ, ਕਿਸੇ ਦੇ ਚੋਟ ਨਾ ਲੱਗੇ। ਬੋਲੇ ਸੋ ਨਿਹਾਲ।
ਕਾਂਗਾ।